ਕੁਝ ਲੋਕ ਦਸਮ ਗ੍ਰੰਥ ਨੂੰ ਮੰਨਦੇ ਨੇ, ਕੁਝ ਨਹੀਂ ਮੰਨਦੇ। ਤੁਸੀਂ ਦਸਮ ਗ੍ਰੰਥ ਦਾ ਵੀ ਪ੍ਰਚਾਰ ਕਰਦੇ ਹੋ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਵੀ ਕਰਦੇ ਹੋ। ਕੁਝ ਕਹਿੰਦੇ ਨੇ ਕਿ ਦਸਮ ਗ੍ਰੰਥ ਦੇ ਵਿੱਚ ਜਿਹੜੀ ਬਾਣੀ ਹੈ ਉਹ ਗੁਰੂ ਗੋਬਿੰਦ ਪਾਤਸ਼ਾਹ ਦੀ ਹੋ ਹੀ ਨਹੀਂ ਸਕਦੀ, ਜਿਸ ਤਰ੍ਹਾਂ ਦੀ ਉਹਦੇ ਅੰਦਰ ਲੇਖਣੀ ਹੈ, ਜਿਸ ਤਰ੍ਹਾਂ ਦੇ ਉਹਦੇ ਅੰਦਰ ਕੰਟੈਂਟ ਹੈਗਾ, ਉਹ ਹੋ ਹੀ ਨਹੀਂ ਸਕਦਾ। ਫਿਰ ਫਿਰ ਸੰਗਤ ਵੀ ਤਾਂ ਦੁਚਿੱਤੀ ਜੇ ਬਾਬਾ ਜੀ, ਉਹ ਕਿਹਨੂੰ ਮੰਨੇ? ਕਈ ਗੁਰਦੁਆਰਿਆਂ ਦੇ ਵਿੱਚ, ਤਖਤਾਂ ਦੇ ਵਿੱਚ ਦੋ ਦੋ ਗ੍ਰੰਥ ਪਏ ਨੇ ਜਿਨ੍ਹਾਂ ਦੇ ਅੱਗੇ ਨਤਮਸਤਕ ਹੁੰਦੇ ਆ, ਤੇ ਇੱਕ ਪਾਸੇ ਸਾਡੇ ਕੋਲ ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਏ ਨੇ।
ਦੇਖੋ ਜੀ, ਇਹ ਵੀ ਤਰਕ ਦਾ ਹੀ ਵਿਸ਼ਾ।
ਹੂੰ
ਪਹਿਲਾਂ ਮੈਂ ਬੇਨਤੀ ਕਰਾਂ ਵੀ ਗੁਰੂ ਗ੍ਰੰਥ ਸਾਹਿਬ 'ਚ ਇੱਕ ਬਚਨ ਆਉਂਦਾ, ਤਰਕ ਨਾਚਾ, don't dispute ਦਿਸ।
ਹੂੰ ਹੂੰ
ਮਹਾਰਾਜ ਨੇ ਤਰਕ ਦਾ ਖੰਡਨ ਕਰਤਾ, ਤੁਸੀਂ ਨਹੀਂ ਕਰ ਸਕਦੇ।
ਹੂੰ ਹੂੰ
ਧਰਮ ਕਹਿ ਰਿਹਾ ਸ਼ਰਧਾ ਦਿਖਾਓ, ਦਰਸ਼ਨ ਦੇਵੇਗਾ।
ਹਾਂ ਹਾਂ
ਸਾਇੰਸ ਕਹਿ ਰਹੀ ਆ ਕਰਕੇ ਦਿਖਾਓ, ਫਿਰ ਮੰਨਾਂਗੇ।
ਹੂੰ ਫਿਰ ਮੰਨਾਂਗੇ।
ਠੀਕ ਹੈ ਨਾ, ਡਿਫਰੈਂਟ ਵਿਸ਼ੇ ਸੀ।
ਬਿਲਕੁਲ। ਹੂੰ
ਹੁਣ ਤਰਕ ਦੇ ਵੀ ਜਿਵੇਂ ਰੁੱਖ ਨਾਲ ਬਹੁਤ ਡਾਲੀਆਂ ਹੁੰਦੀਆਂ ਹਨਾ, ਤਰਕ ਗੁਰਬਾਣੀ ਤੇ ਆਇਆ, ਦਸਮ ਗ੍ਰੰਥ ਤੇ ਆਇਆ, ਇਤਿਹਾਸ ਤੇ ਆਇਆ।
ਹੂੰ ਹੂੰ ਹੂੰ
ਦੇਖੋ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਸਮ ਗ੍ਰੰਥ ਲਿਖਿਆ ਜੀ,
ਹੂੰ
ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜੋ ਪਰਸਨਲ ਡਾਇਰੀ ਆ,
ਹੂੰ ਹੂੰ
ਹਰ ਸਿੰਘ ਹੁਣਾਂ ਨੇ ਹਜੂਰ ਸਾਹਿਬ ਜੋ ਵੀ ਬਚਨ ਮਹਾਰਾਜ ਦੇ ਸੁਣੇ ਲਿਖੇ ਹਨਾ,
ਹੂੰ ਹੂੰ ਹੂੰ
ਉਹਨਾਂ ਕਹਿ ਦਿੱਤਾ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਗੁਰੂ ਮਾਨਿਓ
ਹੁਣ ਤੁਸੀਂ ਸਾਰਾ ਦਸਮ ਗ੍ਰੰਥ ਰੱਦ ਕਰ ਰਹੇ ਆ, ਇਹ ਬਚਨ ਦਸਮ ਗ੍ਰੰਥ 'ਚ ਵੀ ਹੈ ਨਹੀਂਗਾ।
ਹੂੰ ਹੂੰ
ਪਰਸਨਲ ਡਾਇਰੀ ਚੋਂ, ਰੋਜ਼ਨਾਮਚੇ ਚੋਂ ਉਹ ਲਫ਼ਜ਼ ਲੈ ਕੇ ਗਿਆਨੀ ਗਿਆਨ ਸਿੰਘ ਹੁਣਾਂ ਪੰਥ ਪ੍ਰਕਾਸ਼ 'ਚ ਲਿਖਤੇ, ਉਹ ਤੁਸੀਂ ਮੰਨ ਲਏ।
ਹੂੰ ਹੂੰ ਮਤਲਬ ਪਿਕ ਐਂਡ ਚੂਜ਼ ਦੀ ਨੀਤੀ ਨਹੀਂ ਹੋਣੀ ਚਾਹੀਦੀ ਨਾ, ਵੀ ਜੋ ਤੁਹਾਨੂੰ ਸੋਭ ਰਿਹਾ ਤੁਸੀਂ ਕਹਿ ਰਹੇ ਇਹ ਤਾਂ ਹੈਗਾ, ਜਿਹੜਾ ਤੁਹਾਨੂੰ ਲੱਗਦਾ ਹੈ ਕਿ ਇਹ ਸੂਟ ਨਹੀਂ ਕਰਦਾ ਉਹ ਤੁਸੀਂ ਕਹਿ ਰਹੇ ਹੋ ਕਿ ਨਹੀਂ ਇਹ ਤਾਂ ਹੋ ਹੀ ਨਹੀਂ ਸਕਦਾ।
ਹਾਂ ਹਾਂ, ਇਹ ਕੀ, ਹਾਂ ਹਾਂ ਉਹ ਤੁਸੀਂ ਮੰਨ ਨਹੀਂ ਰਹੇ।
ਹੂੰ
ਹੁਣ ਜੇ ਤੁਸੀਂ ਨੜਿੰਨਵੇਂ ਪਰਸੈਂਟ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਖੰਡਿਤ ਕਰੋਗੇ ਤੇ ਕੱਲ ਨੂੰ ਇਹ ਜਿਹੜਾ ਇੱਕ ਬਚਨ ਰਹਿ ਗਿਆ ਇਹ ਵੀ ਖੰਡਿਤ ਹੋ ਜਾਊਗਾ।
ਹੂੰ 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 ਹੂੰ
ਔਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ਼ਬਦ ਨੂੰ ਗੁਰੂ ਜ਼ਰੂਰ ਲਿਖਿਆ, ਪਰ ਇਹ ਨਹੀਂ ਕਿਤੇ ਲਿਖਿਆ ਵੀ ਗੁਰੂ ਗ੍ਰੰਥ ਸਾਹਿਬ ਗੁਰੂ ਆ।
ਹੂੰ ਹੂੰ
ਸ਼ਬਦ ਨੂੰ ਗੁਰੂ ਲਿਖ ਦੇਣਾ, ਸ਼ਬਦ ਤਾਂ ਕਿਤੇ ਵੀ ਆ, ਰੱਬ ਦੀ ਵਡਿਆਈ, ਰੱਬ ਦੇ ਗੀਤ, ਉਹ ਸ਼ਬਦ ਹੀ ਹਨਾ ਜੀ।
ਹੂੰ ਹੂੰ ਉਹ ਕਿਸੇ ਵੀ ਪਾਸੇ ਹੋ ਸਕਦਾ। ਹੂੰ
ਹੁਣ ਜਿਵੇਂ ਭਗਤ ਰਵਿਦਾਸ ਜੀ ਮਹਾਰਾਜ ਦੀ ਬਾਣੀ ਆ, ਸਾਰੀ ਨਹੀਂ ਲਈ, ਗੁਰੂ ਗ੍ਰੰਥ ਸਾਹਿਬ ਚ ਕੁਝ ਲੈ ਲਈ।
ਹੂੰ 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 ਹੂੰ
ਇਦਾਂ ਹੀ ਕਬੀਰ ਜੀ ਮਹਾਰਾਜ ਦੀ ਬਾਣੀ ਆ। ਹੁਣ ਕਬੀਰ ਪੰਥੀ ਤਾਂ ਇਹੀ ਕਹਿ ਰਹੇ ਆ ਨਾ, ਜਿਹੜੀ ਬਾਣੀ ਗੁਰੂ ਗ੍ਰੰਥ ਸਾਹਿਬ ਚ ਉਹ ਵੀ ਸ਼ਬਦ ਆ, ਜਿਹੜੀ ਬਾਹਰ ਰਹਿ ਗਈ ਉਹ ਵੀ ਸ਼ਬਦ ਆ, ਹਨਾ।
ਹੂੰ ਹੂੰ ਉਹ ਵੀ ਸ਼ਬਦ ਹੈ। ਹੂੰ
ਹੁਣ ਜਿਹੜੀ ਬਾਹਰ ਰਹਿ ਗਈ ਆ, ਚਾਹੇ ਉਹ ਸਾਡੇ ਹੀ ਗੁਰਸਿੱਖਾਂ ਦੀ ਰਚਨਾ ਜਾਂ ਭਗਤਾਂ ਦੀ, ਉਹਨੂੰ ਅਸੀਂ ਗੁਰੂ ਨਹੀਂ ਕਹਿੰਦੇ।
ਹੂੰ ਹੂੰ
ਕਿਉਂ ਨਹੀਂ ਕਹਿੰਦੇ? ਕਿਉਂਕਿ ਗ੍ਰੰਥ 'ਚ ਜੋ ਕੁਝ ਆ ਗਿਆ ਉੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹ ਹੁਕਮ ਕਰਤਾ ਵੀ ਇਸ ਗ੍ਰੰਥ ਨੂੰ ਗੁਰੂ ਮੰਨਣਾ ਤੁਸੀਂ।
ਕਿਉਂਕਿ ਉਹ ਗੁਰੂ ਗ੍ਰੰਥ ਸਾਹਿਬ 'ਚ। ਹੂੰ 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 ਬਾਣੀ ਆ ਗਈ।
ਚੌਦਾਂ ਸੌ ਤੀਹ ਅੰਗਾਂ 'ਚ ਜਿਹੜੀ ਬਾਣੀ ਹੈ, ਠੀਕ ਹੈ ਜੀ। ਦੂਸਰਾ ਪ੍ਰਕਾਸ਼ ਦੀ ਗੱਲ, ਠੀਕ ਹੈ ਜੀ।
ਹੂੰ ਹੂੰ
ਦੇਖੋ, ਤੁਸੀਂ ਮੰਨ ਲਓ ਇੱਕ ਸੰਸਥਾ ਦੇ ਪ੍ਰਧਾਨ ਆ ਗੁਰਦੁਆਰਾ ਸਾਹਿਬ ਦੇ, ਗਿਆਰਾਂ ਮੈਂਬਰ ਹੋਣਗੇ ਤੁਹਾਡੇ ਕੋਲ, ਮੈਂ ਮੈਂਬਰ ਹਾਂ।
ਹੂੰ ਹੂੰ ਜੀ ਜੀ। ਹੂੰ
ਟੇਬਲ ਟਾਕ ਜਦੋਂ ਕਰਾਂਗੇ ਇੱਕੇ ਟੇਬਲ ਤੇ ਸਾਰੇ ਬੈਠਦੇ ਹਾਂ ਆਪਾਂ।
ਹੂੰ ਹੂੰ ਹੂੰ
ਔਰ ਜਿਹੜੀ ਸੰਗਤ ਆ ਰਹੀ ਆ ਉਹਨਾਂ ਨੂੰ ਪਤਾ ਪ੍ਰਧਾਨ ਕੌਣ ਆ ਤੇ ਮੈਂਬਰ ਕੌਣ ਆ।
ਹੂੰ ਹੂੰ
ਔਰ ਤੁਸੀਂ ਮੂੰਹੋਂ ਕਦੇ ਨਹੀਂ ਆਖੋਗੇ ਮੈਂ ਪ੍ਰਧਾਨ ਆ, ਤੁਸੀਂ ਕਹਿਣਾ ਮੈਂ ਸੇਵਾਦਾਰ ਆ।
ਹੂੰ ਹੂੰ
ਅਸੀਂ ਕਮੇਟੀ ਵਾਲਿਆਂ ਨੇ ਆਖਣਾ ਨਹੀਂ ਜੀ ਇਹ ਸਾਡੇ ਪ੍ਰਧਾਨ ਜੀ, ਠੀਕ ਹੈ ਜੀ।
ਹੂੰ
ਗੁਰੂ ਪਰਮੇਸ਼ਰ ਕਦੇ ਨਹੀਂ ਕਹਿੰਦੇ ਵੀ ਮੈਂ ਡਿਵਾਈਨ ਆ, ਮੈਂ ਉੱਚਾ ਸਾਰਿਆਂ ਤੋਂ, ਹਨਾ।
ਹੂੰ ਆਹੋ ਹੂੰ ਹੂੰ
ਉਹ ਅਸੀਂ ਕਹਿਣਾ, ਸਿੱਖ ਸੰਗਤਾਂ ਨੇ ਕਹਿਣਾ, ਹਨਾ। ਮਹਾਰਾਜ ਤਾਂ ਨਿਮਰਤਾ 'ਚ ਰਹਿੰਦੇ ਆ।
ਹੂੰ
ਦੇਖੋ, ਗੁਰੂ ਗ੍ਰੰਥ ਸਾਹਿਬ ਕਦੇ ਨਹੀਂ ਆਖਣਗੇ ਦਸਮ ਬਾਣੀ ਕੋਲ ਕਿਉਂ ਪਈ ਆ।
ਹੂੰ
ਜੇ ਕੋਲ ਦਸਮ ਬਾਣੀ ਦਾ ਪ੍ਰਕਾਸ਼ ਕਰਨਾ ਗੁਨਾਹ ਸੀ ਤਾਂ ਉੱਨੀ ਸੌ ਚਾਲੀ ਤੋਂ ਪਹਿਲਾਂ ਸਾਰੇ ਤਖਤਾਂ ਤੇ, ਸਾਰੇ ਗੁਰਦੁਆਰਿਆਂ 'ਚ ਦਸਮ ਬਾਣੀ ਦਾ ਪ੍ਰਕਾਸ਼ ਰਿਹਾ।
ਹੂੰ
ਤੁਸੀਂ ਬੜੇ ਬੜੇ ਇੰਗਲਿਸ਼ ਦੇ ਵਿਦਵਾਨਾਂ ਨੂੰ ਪੜ੍ਹ ਲਓ, ਠੀਕ ਆ ਜੀ, ਹਿਸਟਰੀ ਆਫ ਇੰਡੀਆ ਪੜ੍ਹ ਲਓ, ਸਕੈਚਸ ਆਫ ਦਾ ਸਿੱਖਸ ਪੜ੍ਹ ਲਓ, ਠੀਕ ਆ ਜੀ।
ਹਾਂ, ਮੈਂ ਦੇਖਿਆ ਉਹਦੇ 'ਚ ਜ਼ਿਕਰ ਆਂਦਾ। ਹੂੰ ਜੀ। ਹੂੰ
ਮਹਾਰਾਜਾ ਰਣਜੀਤ ਸਿੰਘ ਵੱਡੇ ਗ੍ਰੰਥ ਸਾਹਿਬ ਤੋਂ ਹੁਕਮਨਾਮਾ ਲੈਂਦੇ ਨੇ, ਫਿਰ ਛੋਟੇ ਗ੍ਰੰਥ ਸਾਹਿਬ ਤੋਂ। ਕਦੇ ਪ੍ਰੋਬਲਮ ਰਹੀ ਨਹੀਂ ਗੀ। ਬਰਾਬਰ ਬੈਠਣ ਨਾਲ ਕੋਈ ਰੁਤਬਾ ਨਹੀਂ ਸ਼ੇਅਰ ਕਰ ਸਕਦਾ।
ਹੂੰ ਹੂੰ
ਗੁਰੂ ਗ੍ਰੰਥ ਸਾਹਿਬ ਸਾਡੇ ਪਿਤਾ ਵਾ, ਬਾਕੀ ਸਾਡੇ ਸਾਹਿਤਕ ਗ੍ਰੰਥ ਸਾਡਾ ਕੋਈ ਚਾਚਾ ਵਾ, ਕੋਈ ਭਾਈ ਆ, ਠੀਕ ਹੈ ਜੀ।
ਹੂੰ ਹੂੰ ਹੂੰ
ਤੁਸੀਂ ਇਦਾਂ ਸਮਝੋ ਵੀ ਤੁਸੀਂ ਮੈਡੀਕਲ ਦੀ ਦੁਨੀਆ 'ਚ ਜਾਣਾ, ਸਬਜੈਕਟ ਸਾਰੇ ਹੀ ਪੜ੍ਹੇ ਨਾ ਤੁਸੀਂ ਟੈਂਥ ਤੱਕ, ਪ੍ਰੋਫੈਸ਼ਨਲੀ ਇੱਕ ਚੀਜ਼ ਫੋਲੋ ਕਰ ਲਈ, ਬਾਇਓ ਕਰ ਲਈ ਜਾਂ ਜੋ ਵੀ ਕਰ ਲਿਆ ਤੁਸੀਂ ਫੋਲੋ।
ਹੂੰ ਬਿਲਕੁਲ ਠੀਕ ਸਰ। ਹੂੰ ਹੂੰ ਹੂੰ
ਗੁਰੂ ਸਾਡੇ ਗੁਰੂ ਗ੍ਰੰਥ ਸਾਹਿਬ ਹੀ ਰਹਿਣਗੇ। ਨੌਲੇਜ ਲਈ ਸਾਹਿਤਕ ਗ੍ਰੰਥ ਪੜ੍ਹਨੇ, ਇਤਿਹਾਸ ਪੜ੍ਹਨਾ ਬਹੁਤ ਜ਼ਰੂਰੀ ਆ।
ਹੂੰ
ਦਸਾਂ ਗੁਰੂਆਂ ਦੇ ਬੋਲ, ਦਸਾਂ ਗੁਰੂਆਂ ਦੀ ਬਾਣੀ, ਕਿਉਂਕਿ ਜੋਤ ਇੱਕੋ ਚੱਲ ਰਹੀ ਹੈ, ਜੋਤ ਉਹਾ ਜੁਗਤ ਸਾਈ ਸਹਿਕਾਇਆ ਫੇਰ ਪਲਟੀ ਹੈ।
ਜੀ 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 ਜੀ। ਹੂੰ ਹੂੰ
ਇਹ ਕਿਵੇਂ ਦੁਨੀਆ ਤੇ ਆਈ, ਕਿਵੇਂ ਉਹਨਾਂ ਦਾ ਪ੍ਰਕਾਸ਼ ਹੋਇਆ, ਇਹ ਗੁਰੂ ਗ੍ਰੰਥ ਸਾਹਿਬ ਚੋਂ ਤਾਂ ਮਿਲੂਗਾ ਨਹੀਂ, ਠੀਕ ਆ ਜੀ।
ਹੂੰ ਹੂੰ
ਆਟੋਬਾਇਓਗ੍ਰਾਫੀ ਦਸਮ ਗ੍ਰੰਥ ਆ, ਬਚਿੱਤਰ ਨਾਟਕ ਆ, ਕਲਗੀਧਰ ਦੇ ਜੰਗ ਮਿਲਣਗੇ, ਉਹਦੇ 'ਚ ਪ੍ਰਕਾਸ਼ ਮਿਲੂਗਾ।
ਹੂੰ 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 ਹੂੰ
ਇਤਿਹਾਸ ਚੋਂ ਬਾਕੀ ਗੁਰੂ ਸਾਹਿਬਾਨਾਂ ਦੇ ਪ੍ਰਕਾਸ਼ ਮਿਲਣਗੇ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤੁਹਾਨੂੰ ਛੇ ਗੁਰੂਆਂ ਦੇ ਨਾਮ ਮਿਲਣੇ, ਗੁਰੂ ਨਾਨਕ ਸਾਹਿਬ ਤੋਂ ਗੁਰੂ ਅਰਜਨ ਸਾਹਿਬ ਪੰਜ, ਗੁਰੂ ਹਰਗੋਬਿੰਦ ਸਾਹਿਬ।
ਜੀ ਜੀ। ਗੁਰੂ ਫਿਰ ਗੁਰੂ ਹਰਗੋਬਿੰਦ ਸਾਹਿਬ।
ਨੌਵੇਂ ਪਾਤਸ਼ਾਹ ਦੀ ਬਾਣੀ ਮਿਲੂਗੀ, ਨਾਮ ਨਹੀਂ ਮਿਲੂਗਾ।
ਹੂੰ ਹੂੰ
ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਤੋਂ ਬਾਅਦਾਂ ਦਸਮ ਗ੍ਰੰਥ 'ਚ ਹੀ ਨਾਮ ਆਏ ਆ।
ਹੂੰ ਹੂੰ ਹੂੰ
ਜੇ ਤੁਸੀਂ ਸਿਰਫ ਗੁਰੂ ਗ੍ਰੰਥ ਸਾਹਿਬ ਨੂੰ ਫੋਲੋ ਕਰਨਾ, ਫਿਰ ਦਸ ਗੁਰੂ ਛੱਡ ਦਿਓ, ਕਿਉਂਕਿ ਉਹਦੇ 'ਚ ਛੇਆਂ ਦੇ ਹੀ ਨਾਮ, ਠੀਕ ਆ ਜੀ।
ਹੂੰ ਹੂੰ ਉਹਦੇ 'ਚ ਛੇ ਦੇ ਨਾਲ।
ਦੇਖੋ ਇਹ ਆ, ਗੁਰੂ ਗ੍ਰੰਥ ਸਾਹਿਬ ਸਾਡੇ ਪਿਤਾ ਵਾ, ਬਾਕੀ ਸਾਡਾ ਸ਼ਰੀਕਾ ਵਾ।
ਹੂੰ ਹੂੰ ਹੂੰ
ਜਿਵੇਂ ਦੇਸ਼ ਦਾ ਇੱਕ ਪ੍ਰਧਾਨ ਮੰਤਰੀ ਆ ਤੇ ਮੰਤਰੀ ਮੰਡਲ ਹੁੰਦਾ, ਠੀਕ ਆ ਜੀ।
ਸਮਝ ਗਏ ਜੀ, ਬਾਕੀ ਕੈਬਨਿਟ ਦੇ ਵਿੱਚ। ਹੂੰ
ਹਰ ਧਰਮ ਦੇ ਵਿੱਚ ਇਹ ਦੋ ਪੱਖ ਰਹੇ ਆ, ਧਾਰਮਿਕ ਗ੍ਰੰਥ, ਮਰਿਆਦਾ ਦਾ ਗ੍ਰੰਥ।
ਹੂੰ ਹੂੰ
ਇਸਲਾਮ 'ਚ ਧਾਰਮਿਕ ਗ੍ਰੰਥ ਕੁਰਾਨ, ਮੁਸਲਮਾਨ ਨੇ ਜੀਵਨ ਕਿਵੇਂ ਬਤੀਤ ਕਰਨਾ ਹਦੀਸ, ਮੁਹੰਮਦ ਸਾਹਿਬ ਦੇ ਬਚਨ।
ਹੂੰ
ਕ੍ਰਿਸਚੀਅਨਿਟੀ 'ਚ ਧਾਰਮਿਕ ਗ੍ਰੰਥ ਬਾਈਬਲ, ਔਰ ਬਹੁਤ ਸੇਂਟਸ ਨੇ ਮਰਿਆਦਾ ਦੀਆਂ ਬੁੱਕਸ ਲਿਖੀਆਂ।
ਬਾਈਬਲ। ਹੂੰ ਹੂੰ
ਸਨਾਤਨ ਮਤ 'ਚ ਧਾਰਮਿਕ ਗ੍ਰੰਥ ਵੇਦ ਹੋ ਗਏ।
ਹੂੰ
ਸ਼ਾਸਤਰਾਂ ਅਨੁਸਾਰ, ਸਿਮਰਤੀਆਂ ਅਨੁਸਾਰ ਜੀਵਨ ਬਤੀਤ ਕਰਦੇ ਹਿੰਦੂ ਵੀਰ।
ਜ਼ਿੰਦਗੀ ਵਿੱਚ। ਹੂੰ ਹੂੰ।
ਸਿੱਖੀਜ਼ਮ 'ਚ ਸਾਡੇ ਮੁਰਸ਼ਿਦ ਗੁਰੂ ਗ੍ਰੰਥ ਸਾਹਿਬ ਆ। ਸਿੱਖਾਂ ਦਾ ਸਿਧਾਂਤ ਦਸਮ ਗ੍ਰੰਥ 'ਚ ਆ, ਰਹਿਤਨਾਮਿਆਂ 'ਚ ਆ, ਭਾਈ ਨੰਦ ਲਾਲ ਦੀ ਬਾਣੀ, ਭਾਈ ਗੁਰਦਾਸ ਦੀ ਬਾਣੀ ਜਾਂ ਗੁਰ ਇਤਿਹਾਸ, ਇਹ ਸਾਡੇ ਸਿਧਾਂਤਕ ਗ੍ਰੰਥ ਆ।